ਤਾਂ ਲਗਾਤਾਰ ਦੋ ਦਿਨ ਹੋ ਗਏ ਨੇ, ਹਰਿਆਣੇ ਵਾਲੇ ਪਾਸੋਂ ਜੋ ਸੈਨਾ ਤੈਨਾਤ ਹੈ, ਜਵਾਨ ਲੱਗੇ ਹੋਏ ਨੇ, ਉਹਨਾਂ ਵੱਲੋਂ ਕਿਸਾਨਾਂ ਤੇ ਲਗਾਤਾਰ ਸ਼ੈਲਿੰਗ ਕੀਤੀ ਜਾ ਰਹੀ ਹੈ। ਕਾਫੀ ਕਿਸਾਨ ਕੱਲ੍ਹ ਵੀ ਇੱਥੇ ਜ਼ਖਮੀ ਹੋਏ ਨੇ ਅਤੇ ਪਰਸੋਂ ਵੀ ਜ਼ਖਮੀ ਹੋਏ ਨੇ। ਤਾਂ ਅੱਜ ਸ਼ਾਮ ਨੂੰ ਮੀਟਿੰਗ ਹੋਣ ਜਾ ਰਹੀ ਹੈ, ਵੱਡੀ ਮੀਟਿੰਗ ਹੋਵੇਗੀ। ਤਾਂ ਉਸ ਤੋਂ ਪਹਿਲੇ ਕਾਕਾ ਸਿੰਘ ਕੋਟੜੇ ਸਾਡੇ ਨਾਲ ਮੌਜੂਦ ਨੇ, ਕਿਉਂਕਿ ਇਸ ਬਾਰਡਰ ਦੀ ਗੱਲਬਾਤ ਕੀਤੀ ਜਾਵੇ ਤਾਂ ਅਗਵਾਈ ਇਹ ਕਰ ਰਹੇ ਨੇ। ਸਰ, ਸਭ ਤੋਂ ਪਹਿਲੇ ਤਿਆਰੀ ਕਿਸ ਤਰੀਕੇ ਦੀ ਹੈ? ਕਿਉਂਕਿ ਨੌਜਵਾਨ ਅੱਗੇ ਨੂੰ ਵੱਧਦੇ ਨੇ ਜਾਂ ਇਕੱਠਾ ਹੁੰਦੇ ਨੇ, ਉਦੋਂ ਹੀ ਸ਼ੈਲਿੰਗ ਸਟਾਰਟ ਹੋ ਜਾਂਦੀ ਹੈ।
ਵੇਖੋ, ਉਹਨਾਂ ਨੇ ਅਸੀਂ ਤਾਂ ਅੱਜ ਨੌਜਵਾਨਾਂ ਨੂੰ ਅਪੀਲ ਕਰਾਂਗੇ ਕਿ ਆਪਣਾ ਪੰਜ ਵਜੇ ਮੀਟਿੰਗ ਹੋਣੀ ਹੈ। ਕੱਲ੍ਹ ਆਪਾਂ ਇੱਥੇ ਬੋਲ ਕੇ ਲੋਕਾਂ ਤੋਂ ਪ੍ਰਵਾਨਗੀ ਲੈਤੀ ਹੈ ਕਿ ਵੀ ਮੀਟਿੰਗ ਦੇ ਵਿੱਚ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ। ਫਿਰ ਆਪਾਂ ਨੂੰ ਜਿੰਨਾ ਚਿਰ ਕੋਈ ਲਿਖਤੀ ਸਮਝੌਤਾ ਆਪਣੇ ਕੋਲੇ ਆਉਂਦਾ, ਓਨਾ ਚਿਰ ਆਪਾਂ ਉਡੀਕ ਕਰੀਏ। ਆਪਣੇ ਉਹ ਦਸ ਵੀਹ ਮਿੰਟਾਂ ਦੇ ਵਿੱਚ ਆਪਣੇ ਕੋਲੇ ਲਿਖਤੀ ਆ ਗਿਆ ਸੀਗਾ ਕਿ ਪੰਜ ਵਜੇ ਕੱਲ੍ਹ ਨੂੰ ਮੀਟਿੰਗ ਹੋ ਰਹੀ ਹੈ। ਤਾਂ ਉਹ ਮੀਟਿੰਗ ਦੇ ਵਿੱਚ ਸਾਰੇ ਹਮੇਸ਼ਾ ਆਗੂਆਂ ਦੀ ਹੁੰਦੀ ਹੈ ਵੀ ਕੁਛ ਨਿਕਲਣਾ। ਆਪਾਂ ਜਿਹੜੇ ਘਰੋਂ ਤੁਰੇ ਆ, ਅਸੀਂ ਬਾਰਡਰ ਤੋੜਨ ਵਾਸਤੇ ਨਹੀਂ ਤੁਰੇ। ਕਈ ਕਹਿੰਦੇ ਵੀ ਤੁਸੀਂ ਬਾਰਡਰ ਤੋੜਤਾ। ਬਾਰਡਰ ਤਾਂ ਮਜਬੂਰੀ ਆ ਸਾਨੂੰ ਦਿੱਲੀ ਜਾਣ ਲਈ। ਜੇ ਹੁਣ ਕੋਈ ਰਸਤੇ ਰੋਕੂਗਾ ਤਾਂ ਉਹ ਰਸਤੇ ਅਸੀਂ ਹਟਾਉਣੇ ਆ, ਪਰ ਸਾਡੀ ਤਾਂ ਇਹ ਸੋਚ ਨਹੀਂ ਸੀ। ਆਰਾਮ ਨਾਲ ਰੋਡ ਬਣੇ ਨੇ ਦੇਸ਼ ਦੀ ਰਾਜਧਾਨੀ ਨਾਲ ਮਿਲਾਉਣ ਵਾਸਤੇ, ਅਤੇ ਉਹ ਜਿਹੜੇ ਲੋਕਾਂ ਦੇ ਟੈਕਸਾਂ ਦੇ ਵਿੱਚੋਂ ਲੋਕਾਂ ਦੇ ਪੈਸੇ ਨਾਲ ਐਡੇ ਐਡੇ ਵੱਡੇ ਰੋਡ ਅਸੀਂ ਬਣਾਏ, ਅਸੀਂ ਆਪਦੇ ਹੱਥੀਂ ਉਹ ਪੱਟ ਰਹੇ ਹਾਂ, ਆਪਦੇ ਹੱਥੀਂ ਅਸੀਂ ਉਹਨੂੰ ਰੋਕ ਰਹੇ ਹਾਂ। ਤਾਂ ਰੋਕਾਂ ਤਾਂ ਸਰਕਾਰ ਨੇ ਲਾਈਆਂ, ਆਪਣੇ ਨਾਲੋਂ ਕਈ ਬੰਦਿਆਂ ਨੂੰ ਪਤਾ ਨਹੀਂ ਹੋਣਾ ਹਰਿਆਣੇ ਦੀ ਤਸਵੀਰ ਕੀ ਹੈ। ਜਿਹਦੀ ਕੋਈ ਰਿਸ਼ਤੇਦਾਰੀ ਆ ਉਹਨੂੰ ਪੁੱਛ ਕੇ ਦੇਖੋ, ਹਰਿਆਣਾ ਐ ਓਪਨ ਜੇਲ੍ਹ ਵਾਂਗੂ ਬੰਦ ਕੀਤਾ ਹੋਇਆ। ਕਿਸੇ ਦੇ ਘਰੇ ਜਾ ਕੇ ਸਾਰੇ ਹਰਿਆਣੇ ਵਿੱਚ ਪੰਜਾਬੀ ਨੂੰ ਜਾਣ ਨਹੀਂ ਦੇ ਰਹੇ। ਹੋ ਸਕਦਾ ਸਾਡੀਆਂ ਰਿਸ਼ਤੇਦਾਰੀਆਂ ਪੰਜਾਬ ਦੀਆਂ ਹਰਿਆਣੇ 'ਚ ਆ, ਹਰਿਆਣੇ ਵਾਲੀਆਂ ਦੀਆਂ ਰਿਸ਼ਤੇਦਾਰੀਆਂ ਇੱਧਰ ਹੈ। ਕਿਸੇ ਦੇ ਦੁੱਖ ਸੁੱਖ ਦੇ ਵਿੱਚ ਕਿਸੇ ਦਾ ਵਿਆਹ ਵੀ ਹੋ ਸਕਦਾ ਹੈ, ਕਿਸੇ ਦੀ ਡੈਥ ਵੀ ਹੋ ਹੋ ਸਕਦੀ ਹੈ, ਕਿਸੇ ਦੇ ਪੰਜਾਬੀ ਘਰੇ ਜਾ ਵੀ ਸਕਦਾ ਹੈ। ਤੜਕੇ ਸਾਰੇ ਪਿੰਡਾਂ 'ਚ ਹਰਿਆਣੇ 'ਚ ਇਹ ਬੁਲਾਤੀ, ਅਨਾਊਂਸਮੈਂਟ ਕਰਤੀ ਵੀ ਜੇ ਪੰਜਾਬੀ ਕਿਸੇ ਦੇ ਘਰੋਂ ਮਿਲ ਗਿਆ, ਪੰਜਾਬ ਵਾਲਾ ਕੋਈ ਕਿਸਾਨ ਇੱਧਰੋਂ ਹਰਿਆਣੇ ਦੇ ਘਰੇ ਮਿਲ ਗਿਆ, ਤਾਂ ਉਹਦੀ ਸਾਰੀ ਜਿਹੜੀ ਕੇਸ ਪਾਏ ਜਾਣਗੇ, ਉਹਦੀ ਜਿਹੜੀ ਪ੍ਰਾਪਰਟੀ ਆ ਜ਼ਬਤ ਕੀਤੀ ਜਾਊਗੀ। ਇਹੋ ਜਿਹੀਆਂ ਹਦਾਇਤਾਂ ਤਾਂ ਬਾਹਰਲੇ ਮੁਲਕ ਦੇ ਵਿੱਚ ਵੀ ਨਹੀਂ ਹੁੰਦੀਆਂ ਕਿਸੇ ਨੂੰ ਬੈਠੇ।
ਪਰ ਹਰਿਆਣਾ ਸਰਕਾਰ ਨਾਲ ਤੁਹਾਡਾ ਕੋਈ ਤੁਹਾਡਾ ਕੋਈ ਰੌਲਾ ਹੀ ਹੈ ਨਹੀਂ, ਤੁਹਾਡਾ ਦਿੱਲੀ ਨਾਲ ਰੌਲਾ ਹੈ।
ਮੈਂ ਇਹੀ ਕਹਿਣਾ ਕਿ ਸਾਡਾ ਹਰਿਆਣੇ ਨਾਲ ਕੀ ਰੌਲਾ ਹੈ? ਹਰਿਆਣਾ ਵੀ ਇੱਕ ਸਟੇਟ ਹੈ, ਪੰਜਾਬ ਵੀ ਇੱਕ ਸਟੇਟ ਹੈ, ਯੂਪੀ ਵਾਲੇ ਤਾਂ ਅੱਡੋ ਅੱਡੀ ਸਟੇਟਾਂ ਦੇ ਰਾਜਧਾਨੀਆਂ ਨੇ। ਜੇ ਤੁਹਾਡੇ ਪੰਜਾਬ ਦੇ ਜਾਂ ਹਰਿਆਣੇ ਦੇ ਕਿਸਾਨ ਸੋਨੂੰ ਘੇਰਨ ਆਉਂਦੇ ਆ, ਫੇਰ ਤਾਂ ਤੁਸੀਂ ਸੋਚ ਸਕਦੇ ਹੋ ਅਗਲਾ ਕੋਲੇ ਜਾਵੇ ਵੀ ਅਸੀਂ ਤਾਂ ਮੁੱਖ ਮੰਤਰੀ ਨੂੰ ਘੇਰ ਰਹੇ ਹਾਂ। ਅਸੀਂ ਜਾ ਰਹੇ ਹਾਂ ਕੇਂਦਰ ਨਾਲ, ਲੜਾਈ ਆ ਸਾਡੀ ਕੇਂਦਰ ਦੇ ਨਾਲ, ਤੇ ਤੁਹਾਡੀ ਉੱਥੇ ਤਾਂ ਸਰਕਾਰ ਵੀ ਨਹੀਂ, ਤੇ ਤੁਸੀਂ ਰੋਕਾਂ ਲਾਓ ਉੱਥੇ ਦਿੱਲੀ ਰੋਕਾਂ ਲਾਉਣ। ਇਹ ਪਤਾ ਨਹੀਂ ਲੱਗ ਰਿਹਾ ਜਿਹੜਾ ਇਹ ਕੋਰਟ ਦਾ ਆਇਆ ਫੈਸਲਾ, ਜਿੰਨੇ ਕੁ ਸਾਨੂੰ ਜਾਣਕਾਰੀ ਹੈ, ਕੋਰਟ ਨੇ ਝਾੜਾਂ ਪਾਈਆਂ ਨੇ ਹਰਿਆਣਾ ਸਰਕਾਰ ਨੂੰ।
ਹੁਣ ਕੀ ਲੱਗਦਾ ਹੈ, ਅੱਜ ਦੀ ਮੀਟਿੰਗ ਸਾਰਥਕ ਰਹਿਣ ਵਾਲੀ ਹੈ? ਕਿਉਂਕਿ ਮੀਟਿੰਗਾਂ ਪਹਿਲੇ ਵੀ ਹੋ ਚੁੱਕੀਆਂ ਨੇ।
ਵੇਖੋ, ਮੀਟਿੰਗਾਂ ਹੁੰਦੀਆਂ ਰਹਿੰਦੀਆਂ। ਮੈਨੂੰ ਲੱਗਦਾ ਜਿਹੜੇ ਦੋ ਗੇੜ ਦੀਆਂ ਪਹਿਲਾਂ ਮੀਟਿੰਗਾਂ ਹੋ ਚੁੱਕੀਆਂ, ਦੋ ਗੇੜ ਦੀਆਂ ਮੀਟਿੰਗਾਂ ਦੇ ਵਿੱਚ ਜਿਹੜੇ ਮੇਨ ਇਸ਼ੂ ਆ ਉਹਨਾਂ ਤੇ ਤਾਂ ਗੱਲ ਕਰਨੀ ਚਾਹੀ ਨਹੀਂ ਉਹਨਾਂ ਨੇ। ਮੇਨ ਇਸ਼ੂ ਕਰਜ਼ੇ ਦਾ ਕਿਸਾਨਾਂ ਦਾ, ਮਜ਼ਦੂਰਾਂ ਦਾ, ਕਿ ਸਾਡੀਆਂ ਜਿਣਸਾਂ ਦੇ ਭਾਅ ਘੱਟ ਦੇਣ ਕਰਕੇ ਸਾਡੇ ਸਿਰ ਕਰਜ਼ਾ ਚੜ੍ਹਿਆ, ਕਰਜ਼ੇ ਤੋਂ ਮੁਕਤ ਕੀਤਾ ਜਾਵੇ। ਕਰਜ਼ੇ ਇਸ਼ੂ ਤੇ ਸਾਡੇ ਨਾਲ ਹਜੇ ਤੇ ਗੱਲ ਨਹੀਂ ਕੀਤੀ। ਅਸੀਂ ਕਹਿੰਦੇ ਸਵਾਮੀਨਾਥਨ ਦੀ ਰਿਪੋਰਟ ਮੁਤਾਬਕ ਸਾਨੂੰ ਭਾਅ ਦਿੱਤੇ ਜਾਣ, ਉਹ 'ਤੇ ਹਜੇ ਤੱਕ ਗੱਲ ਨਹੀਂ ਕੀਤੀ। ਜਿਹੜੀ ਐਮ ਐਸ ਪੀ ਗਰੰਟੀ ਦਾ ਕਾਨੂੰਨ ਬਣਾਉਣ ਦੀ ਗੱਲ ਕਰਦੇ ਹਾਂ, ਉਹ ਅਜੇ ਤੱਕ ਉਹ 'ਤੇ ਚਰਚਾ ਨਹੀਂ ਹੋਈ। ਜਿਹੜੇ ਵੱਡੇ ਇਸ਼ੂ ਹੈ ਉਹਨਾਂ 'ਤੇ ਤਾਂ ਗੱਲ ਹੀ ਨਹੀਂ ਕੀਤੀ। ਜਿਹੜੀ ਗੱਲ ਕੀ ਕਰ ਰਹੇ ਨੇ ਜੀ, ਪਰਚੇ ਦਰਜ ਅਸੀਂ ਵਾਪਸ ਲੈ ਲਏ ਹਾਂ। ਪਰਚੇ ਤਾਂ ਹੁਣ ਵੀ ਹੋਈ ਜਾਂਦੇ ਹੋਣਗੇ ਹਰਿਆਣੇ ਦੇ ਵਿੱਚ। ਇਹ ਤਾਂ ਜਦੋਂ ਅੰਦੋਲਨ ਲੜਦੇ ਆ, ਅੰਦੋਲਨ ਦੇ ਨਾਲ ਜਿਹੜੀਆਂ ਮੰਗਾਂ ਸਰਕਾਰ ਵੱਲੋਂ ਜੋੜੀਆਂ ਜਾਂਦੀਆਂ ਨੇ, ਸਾਡੀ ਤਾਂ ਮੰਗ ਨਹੀਂ ਸੀ ਉਹ, ਸਾਡੀਆਂ ਤਾਂ ਛੇ ਮੰਗਾਂ ਸੀ। ਛੇ ਦੇ ਵਿੱਚੋਂ ਤਿੰਨ ਕਾਨੂੰਨ ਰੱਦ ਹੋ ਗਏ, ਤਿੰਨ ਜਿਉਂਦੀਆਂ ਤਿਉਂ ਪਈਆਂ, ਤਿੰਨਾਂ ਨੂੰ ਮਨਾਉਣ ਚੱਲੇ ਆ। ਤਿੰਨ ਦੇ ਨਾਲ ਜਿਹੜੀਆਂ ਹੋਰ ਜੁੜੀਆਂ ਨੇ, ਉਹ ਚਾਹੇ ਲਖੀਮਪੁਰ ਖੀਰੀ ਵਾਲੀ ਗੱਲ ਹੋਵੇ, ਚਾਹੇ ਸਾਡੇ ਪਰਚਿਆਂ ਦੀ ਗੱਲ ਹੋਵੇ, ਚਾਹੇ ਸਾਡੇ ਲਾਲ ਕਿਲੇ ਦੇ ਕੇਸਾਂ ਦੀ ਗੱਲ ਹੋਵੇ, ਇਹ ਤਾਂ ਬਾਅਦ ਚ ਜੁੜੇ ਆ।
ਲੱਗਦਾ ਨਹੀਂ ਸਰਕਾਰ ਵੀ ਇੰਤਜ਼ਾਰ ਕੀਤਾ ਜਾ ਰਿਹਾ ਵੀ ਚੋਣ ਜਾਬਤਾ ਲੱਗ ਜੇ?
ਹੋ ਸਕਦਾ ਹੈ ਸਰਕਾਰ ਦੀ ਕੋਈ ਅੰਦਰ ਖਾਤੇ, ਕਿਉਂਕਿ ਸਾਡੇ ਨਾਲ ਉਹਨਾਂ ਦੇ ਬਹੁਤ ਵੱਡੇ ਦਿਮਾਗ ਹੈ। ਉਹਨਾਂ ਨੇ ਤਾਂ ਮੈਨੂੰ ਲੱਗਦਾ ਵੀ ਦਸ ਦਸ ਬੰਦੇ ਤੇਲ ਮਲਣ ਵਾਸਤੇ ਰੱਖੇ ਹੋਣਗੇ ਕਿ ਦਸ ਦਿਨਾਂ ਦੀ ਗੱਲ ਪਹਿਲਾਂ ਸੋਚਦੇ ਹੋਣ। ਅਸੀਂ ਤਾਂ ਉਦੋਂ ਹੀ ਸੋਚਾਂਗੇ ਜਦੋਂ ਪੈਂਦੀ ਹੈ। ਜੇ ਚੋਣ ਜਾਬਤੇ ਦੇ ਭੁਲੇਖੇ 'ਚ ਸਰਕਾਰ ਮੀਟਿੰਗਾਂ 'ਚ ਸਮਾਂ ਲੰਘਾਊਗੀ ਤੇ ਫਿਰ ਸਾਡਾ, ਅਸੀਂ ਕਿਹੜਾ ਉੱਠਣ ਵਾਲੇ ਆ, ਅਸੀਂ ਕਿਹੜਾ ਵਾਪਸ ਮੁੜਨ ਵਾਲੇ ਆ। ਤੁਸੀਂ ਵੇਖ ਰਹੇ ਹੋ ਨਾ ਟਰਾਲੀਆਂ ਦੇ ਵਿੱਚ ਅੱਜ ਮੌਸਮ ਹੈ ਠੰਡ ਦਾ ਤੇ ਲੋਕ ਤਾਂ ਫਰਿੱਜਾਂ ਤੇ ਕੂਲਰ ਰੱਖੀ ਬੈਠੇ ਆ, ਤਾਂ ਇਹ ਤਾਂ ਪਹਿਲਾਂ ਪਤਾ ਹੀ ਹੈ ਨਾ ਵੀ ਮੁੱਕਣ ਵਾਲਾ ਨਹੀਂ, ਇਹ ਮੁੱਕਣ ਵਾਲਾ ਨਹੀਂ।
ਯਾਨੀ ਤਿਆਰੀ ਪੂਰੀ ਹੈ ਅੱਗੇ ਜਾਣ ਦੀ ਵੀ।
ਅੱਜ ਜਿਹੜੀ ਮੀਟਿੰਗ ਦਾ ਸਮਾਂ ਨਾ, ਪਹਿਲਾਂ ਸਰਕਾਰ ਇਹ ਤੈਅ ਕਰੇ, ਕੋਰਟ ਵਾਲਾ ਫੈਸਲਾ ਮੰਨੇ ਕਿ ਸਾਨੂੰ ਰਾਜਧਾਨੀ ਦਿੱਲੀ 'ਚ ਜਾਣ ਦੇਵੇ, ਉੱਥੇ ਜਗ੍ਹਾ ਤੈਅ ਕਰੇ, ਅਸੀਂ ਆਹ ਲੋਕਾਂ ਨੂੰ ਉੱਥੇ ਲੈ ਕੇ ਬੈਠੀਏ। ਮੀਟਿੰਗ ਸਾਡੇ ਨਾਲ ਭਾਵੇਂ ਰੋਜ਼ ਕਰ ਲਿਆ ਕਰਨ। ਜੇ ਉਹਨਾਂ ਨੂੰ ਲੱਗਦਾ ਵੀ ਆਹ ਇਸ਼ੂਆਂ ਤੇ ਚਰਚਾ ਦੀ ਲੋੜ ਹੈ, ਤਾਂ ਉਹਨਾਂ ਅਧਿਕਾਰੀਆਂ ਨਾਲ ਕਰਨ ਦੀ ਲੋੜ ਹੈ, ਫਿਰ ਉਹ ਟਾਈਮ ਲੈ ਲੈਣ, ਉਹ ਟਾਈਮ ਲੈਣ, ਪਰ ਸਾਨੂੰ ਤਾਂ ਜਿਹੜੇ ਜਗ੍ਹਾ ਦੇਣ ਨਾ।
ਜੇਕਰ ਨਹੀਂ ਜਾਣ ਦਿੱਤਾ ਜਾਂਦਾ ਫਿਰ?
ਨਹੀਂ ਜਾਣ ਦਿੱਤਾ ਕਿਵੇਂ, ਇਹ ਤਾਂ ਕਹਿਣਗੇ ਵੀ ਤੁਸੀਂ ਪੰਜਾਬ ਚੋਂ ਬਾਹਰ ਜਾ ਵੜੋ, ਇਹ ਉਹਨਾਂ ਦੀ ਮਰਜ਼ੀ ਹੈ। ਇਹ ਤਾਂ ਲੋਕਾਂ ਨੂੰ ਅਸੀਂ
ਇਹ ਹਰਿਆਣਾ ਸਰਕਾਰ ਪ੍ਰਬੰਧ ਬਹੁਤ ਕਰੜੇ ਕਰੀ ਬੈਠੀ ਨਾ।
ਕਾਡੇ ਕੋਈ ਗੱਲ ਨਹੀਂ, ਕਿੰਨੇ ਕਰ ਲੂ, ਚੀਨ ਨਾਲ ਲੈ ਲੈਣ ਪੰਗਾ ਇਹ, ਉੱਥੇ ਤਾਂ ਬਹੁਤ ਕਾਡੇ ਕੀਤੇ ਹੋਏ ਨਾ, ਪਿੱਛੇ ਨੂੰ ਕਿਉਂ ਭੱਜਦੇ ਹੁੰਦੇ ਆ? ਲੋਕ ਨੇ ਸਾਡੇ ਨੇ ਪੰਜਾਬੀ, ਜਿਹੜੇ ਬਾਰਡਰਾਂ ਤੇ ਖੜੇ ਆ ਉਹ ਸਾਡੇ ਮੁੰਡੇ ਆ, ਜਿਹੜੇ ਆ ਸੀਲ ਕਰੀ ਬੈਠੇ ਆ ਇਹ ਵੀ ਸਾਡੇ ਆ। ਪਰ ਅਸੀਂ ਉਹ ਹਜੇ ਤੱਕ ਅਸੀਂ ਕਹਿੰਦੇ ਸਾਡੀ ਲੜਾਈ ਆ ਦੇਸ਼ ਦੀ ਰਾਜਧਾਨੀ ਆ ਸਾਡੀ, ਅਸੀਂ ਆਪਦੀ ਰਾਜਧਾਨੀ 'ਚ ਜਾ ਰਹੇ ਹਾਂ। ਕੀ ਜਿਹੜੇ ਇੱਥੋਂ ਪੰਜਾਬ ਵਾਲਿਆਂ ਨੂੰ, ਹਰਿਆਣੇ ਵਾਲਿਆਂ ਨੂੰ, ਯੂਪੀ ਵਾਲਿਆਂ ਨੂੰ ਜਾਣ ਦਿੰਦੇ ਯਾਰ, ਜਿਹੜੇ ਕਰਨਾਟਕਾ ਮਹਾਰਾਸ਼ਟਰ ਦੇ ਬੈਠੇ ਆ ਸੌ ਤਾਂ ਉਹਨਾਂ ਦਾ ਕੀ ਬਣੂ? ਇਹਦਾ ਮਤਲਬ ਤਾਂ ਉਹ ਤਾਂ ਮੰਗਾਂ ਮਨਾ ਹੀ ਨਹੀਂ ਸਕਦੇ। ਜਿਵੇਂ ਸਰਕਾਰ ਉਹਨਾਂ ਨਾਲ ਅੱਤਿਆਚਾਰ ਕਰੇ, ਜਿਵੇਂ ਉਹਨਾਂ ਨੂੰ ਕੁੱਟੇ, ਜਿਵੇਂ ਮਾਰੇ, ਉਹ ਤਾਂ ਕਦੇ ਦਿੱਲੀ ਆ ਹੀ ਨਹੀਂ ਸਕਦੇ।
ਸਾਡੇ 'ਚ ਮਾੜੀ ਜੀ ਜਾਨ ਹੈ ਨਾ, ਜਾਨ ਕਿਸ ਕਰਕੇ? ਜ਼ਮੀਨ ਕਰਕੇ। ਸਾਡੀ ਜ਼ਮੀਨ ਨੂੰ ਖੋਹਣ ਲੱਗੇ ਹੋਏ ਨੇ। ਉਧਰ ਤਾਂ ਮਨਮਰਜ਼ੀ ਦੇ ਨਾਲ ਭਾਅ ਖਰੀਦਦੇ ਨੇ, ਝੋਨਾ ਉਹਨਾਂ ਦਾ ਬਾਰਾਂ ਸੌ ਨੂੰ ਖਰੀਦਦੇ ਨੇ, ਕਣਕ ਖਰੀਦਦੇ ਨੇ, ਹੋਰ ਚੀਜ਼ਾਂ। ਇੱਕ ਇਧਰੋਂ ਡਿੱਕਾ ਤਾਂ ਪੰਜਾਬ ਵਾਲੇ ਤੇ ਹਰਿਆਣੇ ਵਾਲੇ, ਯੂਪੀ ਵਾਲੇ ਨੇ ਦਿੱਤਾ ਹੋਇਆ ਨਾ। ਇਹ ਹੁਣ ਲੋਕਾਂ ਨੂੰ ਮਾਰਨ ਤੇ ਲੱਗੇ ਹੋਏ ਆ, ਪਰ ਬਹੁਤਾ ਚਿਰ ਨਹੀਂ ਚੱਲਦਾ। ਅਸੀਂ ਉਹ ਜਿਹੜਾ ਸੱਦਾ ਦਿੱਤਾ, ਮੈਂ ਹਰ ਵਾਰੀ ਬੋਲਦਾ ਹੁੰਦਾ ਵੀ ਜ਼ਬਰ ਕਿੰਨਾ ਮਰਜ਼ੀ ਕਰ ਲਏ, ਸਬਰ ਦੇ ਨਾਲ ਅਸੀਂ ਚੱਲਾਂਗੇ, ਉਡੀਕ ਕਰਦੇ ਹਾਂ ਚੰਗਾ ਰਿਜ਼ਲਟ ਆਵੇ, ਲੋਕਾਂ ਦੀਆਂ ਮੰਗਾਂ ਮੰਨੀਆਂ ਜਾਣ। ਕਈ ਇਹ ਕਹਿੰਦੇ ਆ ਵੀ ਜੇ ਮੰਗਾਂ ਮੰਨੀਆਂ ਜਾਣ ਜਾ ਵੜੋਗੇ, ਅਸੀਂ ਤਾਂ ਘਰਾਂ ਤੋਂ ਨਹੀਂ ਆਉਣ ਨੂੰ ਤਿਆਰ ਸੀ, ਅਸੀਂ ਤਾਂ ਘਰਾਂ ਤੋਂ ਤੁਰਨ ਨੂੰ ਤਿਆਰ ਸੀ। ਜੇ ਸਾਡੀਆਂ ਮੰਗਾਂ ਮੰਨ ਲੈਣ, ਸਾਨੂੰ ਫਿਰ ਕੀ ਹੈ? ਸਾਡਾ ਕੋਈ ਰੋਡ ਟੁੱਟੇ ਨਾਲ, ਬਾਰਡਰ ਟੁੱਟੇ ਨਾਲ ਤਾਂ ਨਹੀਂ ਮਸਲਾ ਹੱਲ। ਅਸੀਂ ਤਾਂ ਕਰਜ਼ੇ ਦੇ ਲਖੀਰ ਮਾਰਨ ਨੂੰ ਫਿਰਦੇ ਹਾਂ। ਕਰਜ਼ੇ ਤੇ ਗੱਲ ਕਰੇ ਸਰਕਾਰ, ਸਵਾਮੀਨਾਥਨ ਤੇ ਗੱਲ ਕਰੇ।
ਅੱਜ ਉਮੀਦ ਹੈਗੀ ਹੈ ਪੂਰੀ?
ਵੇਖੋ, ਉਮੀਦ ਮੂਦ ਮੈਨੂੰ ਤਾਂ ਘੱਟ ਹੀ ਹੁੰਦੀ ਹੈ। ਮੈਨੂੰ ਲੱਗਦਾ ਵੀ ਐਡੀ ਬਾਤ ਉਹ ਹਜੇ ਪਤਾ ਨਹੀਂ ਕਿੰਨੇ ਕੁ ਸਿਰ ਲੈਣਾ ਚਾਹੁੰਦੀ ਹੈ। ਜਿਹੜੇ ਕੁਛ ਆਗੂਆਂ ਨੇ ਵੀ ਇਹ ਬਿਆਨਬਾਜ਼ੀ ਕੀਤੀ ਸੀ ਕਿ ਜੀ ਅੱਠ ਸੌ ਮਰਵਾ ਲਏ ਆਪਾਂ ਬਹਿ ਬਹਿ ਕੇ, ਇੱਕ ਦਿਨ ਮਰਵਾ ਲਏ, ਆ ਜਾਓ ਭਾਈ, ਉਹਨਾਂ ਨੂੰ ਸੱਦਾ ਹੁਣ। ਜਿਹੜੇ ਆਗੂ ਇਹ ਬਿਆਨਬਾਜ਼ੀ ਕਰਦੇ ਸੀ, ਇੰਨਾ ਮੇਰਾ ਵਾਅਦਾ ਉਹ ਮੇਰੇ ਨਾਲ ਆ ਜਾਣ, ਲੋਕਾਂ ਨਾਲ ਨਾ ਆਉਣ। ਮੈਂ ਲੋਕਾਂ ਨੂੰ ਨਹੀਂ ਕਹਿ ਸਕਦਾ, ਜਿੰਨੇ ਲੀਡਰ ਇਹ ਲੱਗਦੇ ਸੀ ਨਾ ਕਿ ਹੁਣ ਮੂਹਰੇ ਆਪਾਂ ਮਰ ਗਏ, ਉਹ ਆ ਜਾਣ, ਬੱਤੀ ਦੇ ਬੱਤੀ ਆ ਜਾਣ, ਬੱਤੀ ਬਾਹਾਂ ਫੜ ਲੈਣ ਆਪਾਂ, ਮੈਂ ਮੂਹਰੇ ਚੱਲੂ, ਗਾਰੰਟੀ ਹੈ ਮੇਰੀ। ਠੀਕ ਹੈ, ਅਸੀਂ ਤਾਂ ਸੱਠ ਪੈਂਹਠ ਦੇ ਹੋਏ ਪਏ ਆ, ਕੋਈ ਗੱਲ ਨਹੀਂ, ਪਰ ਉਹਨਾਂ ਨੂੰ ਤਾਂ ਨਹੀਂ ਲੀਡਰੀਆਂ ਕਰਨ ਦਿੰਦੇ। ਹੁਣ ਮੌਕਾ ਆ ਜਾਣ, ਉਹ ਆਉਣ ਅੱਜ ਮਤਲਬ। ਪਰ ਬਿਆਨਬਾਜ਼ੀ ਨਾਲ ਬਿਆਨਬਾਜ਼ੀ ਨਾਲ ਨਹੀਂ ਸਰਦਾ। ਲੋਕਾਂ ਦੇ ਵਿੱਚੋਂ ਹਮੇਸ਼ਾ ਮੈਂ ਤਾਂ ਇਹ ਕਹਿਣਾ ਹੁੰਦਾ, ਪਝੱਤਰ ਸਾਲ ਦੇ ਜਿਹੜੇ ਸਰਕਾਰਾਂ ਨੇ ਨਹੀਂ ਕੁਛ ਦਿੱਤਾ, ਉਦੋਂ ਵੱਧ ਨੁਕਸਾਨ ਸਾਡਾ ਕਿਸਾਨ ਲੀਡਰਾਂ ਨੇ ਕੀਤਾ। ਉਹ ਮੈਂ ਨਾਂ ਲੈਤੇ ਨੇ, ਭਾਵੇਂ ਭੁਪਿੰਦਰ ਮਾਨ ਆ, ਰਾਜੇਵਾਲ ਹੈ, ਲੱਖੋਵਾਲਾ, ਹੋਰ ਵੀ ਬਹੁਤ ਹੈ, ਜਿਹੜੇ ਕਾਮਰੇਡਾਂ ਨੇ ਉਹਨਾਂ ਨੂੰ ਨਿੰਦ ਕੇ ਆਹ ਜਥੇਬੰਦੀ ਬਣਾਈ ਸੀ ਭਾਰਤੀ ਕਿਸਾਨ ਯੂਨੀਅਨ ਏਕਤਾ। ਇਹਨੂੰ ਅਸੀਂ ਸਾਂਭਿਆ, ਉਹਨਾਂ ਨੇ ਤਾਂ ਇਹਨਾਂ ਦੇ ਵਿੱਚੋਂ ਆਪਦੇ ਆਪਦੇ ਮੋਰਚਿਆਂ ਦੀਆਂ ਜਥੇਬੰਦੀਆਂ ਕੱਢੀਆਂ ਨੇ। ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ, ਇਹਦੇ ਪਿੱਛੇ ਕੋਈ ਲਫ਼ਜ਼ ਨਹੀਂ ਲੱਗਦਾ ਸੀ, ਏਕਤਾ ਲੱਗਦਾ ਸੀ। ਫਿਰ ਕੱਲੇ ਕੱਲੇ ਆਪਦੇ ਗਰੁੱਪਾਂ ਨੇ ਇਹਦੇ ਵਿੱਚੋਂ ਕੱਢ ਕੱਢ ਕੇ ਲੈ ਕੇ ਗਏ ਨੇ, ਉਹ ਕੱਲੇ ਕੱਲੇ ਗਿਣਾ ਸਕਦੇ ਆ। ਜੇ ਅੱਜ ਉਸ ਨੂੰ ਵੀ ਅਸੀਂ ਸਾਂਭਿਆ, ਨਰੋਲ ਕਿਸਾਨਾਂ ਦੀ ਜਥੇਬੰਦੀ, ਕਿੱਤੇ ਦੀ ਜਥੇਬੰਦੀ, ਅੱਜ ਸਾਰੇ ਭਾਰਤ ਦੇ ਵਿੱਚ ਉਹ ਚਰਚਾ ਹੋ ਰਹੀ ਹੈ, ਲੜ ਰਹੇ ਆ। ਪਰ ਆਗੂ ਹਮੇਸ਼ਾ ਭੱਜਦੇ ਰਹੇ ਨੇ, ਆਗੂਆਂ ਦੀ ਦੇਣ ਆ ਜਿਹੜਾ ਆ ਨੁਕਸਾਨ ਹੋਇਆ ਸਾਡਾ। ਹੁਣ ਸਾਨੂੰ ਆਗੂ ਉਹ ਮਿਲੇ ਹੋਏ ਨੇ, ਸਰਦਾਰ ਜਗਜੀਤ ਸਿੰਘ ਡੱਲੇਵਾਲ, ਕੋਈ ਸੋਚ ਸਕਦਾ ਹੈ, ਜੇ ਮੈਨੂੰ ਲੱਗਦਾ ਇਸ ਜਗ੍ਹਾ ਤੇ ਕੋਈ ਲੀਡਰ ਹੋਰ ਹੁੰਦਾ, ਘਰੋਂ ਚੱਲ ਜਾਣਾ, ਜਦੋਂ ਆਪਦਾ ਸਾਥੀ, ਜੀਵਨ ਸਾਥੀ ਚੱਲ ਜੇ ਨਾ, ਬੰਦੇ ਨੂੰ ਸੁੱਝਦੀ ਨਹੀਂ ਵੀ ਕੀ ਕਰੀਏ। ਜੇ ਹੋਰ ਲੀਡਰ ਹੁੰਦਾ ਨਾ, ਇਹ ਐਲਾਨ ਦਿੰਦਾ ਵੀ ਪ੍ਰੋਗਰਾਮ ਫੇਲ ਕਰ ਦਿਓ, ਕੈਂਸਲ ਕਰ ਦਿਓ, ਬਾਅਦ ਚ ਲੜ ਲਾਂਗੇ। ਪਰ ਉਹਨੇ ਕੀ ਕੀਤਾ, ਜਿੱਦੇ ਉਹ ਸਾਡੀ ਇਸ ਦੁਨੀਆ ਤੋਂ ਚਲੀ ਜਾਂਦੀ ਹੈ ਸਾਡੀ ਭੈਣ, ਉਹਨੇ ਕਿਹਾ ਮੈਨੂੰ ਸੱਦ ਕੇ ਕਿ ਵੀ ਭੋਗ ਪੈਣਾ ਦਸ ਦਿਨਾਂ ਦੇ ਵਿੱਚ, ਆਪਾਂ ਕਿਉਂ ਨਾ ਅਖੰਡ ਪਾਠ ਪ੍ਰਕਾਸ਼ ਕਰਾ ਕੇ ਛੇਤੀ ਭੋਗ ਪਾ ਕੇ ਮੋਰਚੇ ਦਾ ਨੁਕਸਾਨ ਨਾ ਹੋ ਜੇ। ਇਹ ਡੱਲੇਵਾਲ ਸਾਹਿਬ ਦੀ ਸੋਚ ਸੀ ਕਿ ਮੋਰਚੇ ਦੇ ਦਿਨ ਬਹੁਤ ਘੱਟ ਰਹਿ ਜਾਣਗੇ। ਯਾਰ ਉਹਨੇ ਘਰ-ਬਾਰ ਛੱਡ ਕੇ ਆ ਲੋਕਾਂ ਲਈ ਬੈਠਾ। ਆਪਾਂ ਕਈਆਂ ਨੂੰ ਲੱਗਦਾ ਨਾ ਵੀ ਲੋਕ ਲੀਡਰ ਘਰਾਂ ਲਈ ਵਰਦੇ ਨੇ। ਤਿੰਨ ਚਾਰ ਮਹੀਨੇ ਕੁਦਰਤ ਦੀ ਦੇਣ ਸੀ, ਕੁਦਰਤ ਦੀ ਪਤਾ ਨਹੀਂ ਕੀ ਦੇਣ ਸੀ, ਪਹਿਲਾਂ ਹੀ ਚਾਰ ਮਹੀਨੇ ਘਰ ਛੱਡਿਆ ਹੋਇਆ ਆਹ ਤਿਆਰੀ ਦੇ ਵਿੱਚ। ਅੱਜ ਉਹ ਲੀਡਰ ਨਾ ਵਿਕਣ ਵਾਲਾ ਹੈ, ਨਾ ਪਿੱਛੇ ਹਟਣ ਵਾਲਾ ਹੈ, ਪਰ ਇਹ ਜ਼ਰੂਰ ਆਗੂ ਦੀ ਸਿਆਣਪ ਹੁੰਦੀ ਹੈ ਕਿ ਨੁਕਸਾਨ ਘੱਟ ਹੋਵੇ, ਪ੍ਰਾਪਤੀ ਵੱਧ ਹੋਵੇ, ਇਹ ਵਿਚਾਰ ਕਰਕੇ ਤੁਰੇ।
ਬਿਲਕੁਲ, ਤਾਂ ਸਾਡੇ ਨਾਲ ਕੋਟੜਾ ਸਾਹਿਬ ਮੌਜੂਦ ਸੀਗੇ, ਗੱਲਬਾਤ ਕੀਤੀ ਹੈ। ਦੂਜੇ ਪਾਸੇ ਡੱਲੇਵਾਲ ਸਾਹਿਬ ਜੋ ਨੇ ਇਸ ਵਕਤ ਇਸ ਮੋਰਚੇ ਦੀ ਸੰਪੂਰਨ ਤੌਰ ਤੇ ਅਗਵਾਈ ਕਰ ਰਹੇ ਨੇ, ਉਹਨਾਂ ਤੇ ਯਕੀਨ ਵੀ ਲੋਕਾਂ ਨੂੰ ਹੈਗਾ। ਦੂਜੇ ਪਾਸੇ ਜਥੇਬੰਦੀਆਂ ਗੱਲ ਕੀਤੀ ਜਾਵੇ ਤਾਂ ਜਥੇਬੰਦੀਆਂ ਵੀ ਸਮਰਥਨ ਕਿਤੇ ਨਾ ਕਿਤੇ ਕਰਦੀਆਂ ਨਜ਼ਰ ਆ ਰਹੀਆਂ ਨੇ। ਤੇ ਹਾਲ ਦੀ ਘੜੀ ਸ਼ਾਮ ਦੀ ਮੀਟਿੰਗ ਵਿੱਚ ਵੇਖਦੇ ਆ ਕਿ ਕੀ ਕੁਝ ਨਿਕਲਦਾ ਹੈ, ਕੀ ਮੀਟਿੰਗ ਵਿੱਚ ਕੁਝ ਸਾਰਥਕ ਪਰਿਣਾਮ ਨਿਕਲਦੇ ਨੇ ਜਾਂ ਫਿਰ ਨਹੀਂ। ਜੇ ਨਹੀਂ ਨਿਕਲਦੇ ਤਾਂ ਕਿਸਾਨ ਯਕੀਨਨ ਜਿਹੜਾ ਹੈ ਦਿੱਲੀ ਵੱਲ ਨੂੰ ਕੂਚ ਕਰਨਗੇ। ਤਾਂ ਫਿਲਹਾਲ ਵੇਖਦੇ ਹਾਂ ਸ਼ਾਮ ਦੀ ਤਸਵੀਰ ਕਿਸ ਤਰੀਕੇ ਨਿਕਲ ਕੇ ਸਾਹਮਣੇ ਆਉਂਦੀ ਹੈ। ਕੈਮਰਾਮੈਨ ਮਨਪ੍ਰੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।